ਬਾਈ ਸਾਰਿਆਂ ਨੂੰ ਦੋਨੇ ਹੱਥ ਜੋੜ ਕੇ ਪਿਆਰ ਭਰੀ ਸਤਿ ਸ੍ਰੀ ਅਕਾਲ। ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ, ਤੰਦਰੁਸਤ ਰੱਖੇ, ਇਹੋ ਅਰਦਾਸ ਹੈ ਪਰਮਾਤਮਾ ਅੱਗੇ। ਬਾਕੀ ਜੀ ਸਵਾਗਤ ਹੈ ਤੁਹਾਡਾ ਆਪਣੇ ਬਲੌਗ Gurjeetsinghbilling blogs ਦੇ ਵਿੱਚ। ਕਈ ਦਿਨਾਂ ਬਾਅਦ ਅੱਜ ਬਣਾਉਣ ਲੱਗੇ ਆ ਵੀਡੀਓ, 4-5 ਦਿਨ ਹੋ ਗਏ ਮੈਨੂੰ ਲੱਗਦਾ। ਜੀ ਹੀ ਨਹੀਂ ਕਰਦਾ ਹੁਣ, ਵਿਊ ਹੀ ਨਹੀਂ ਆਉਂਦੇ ਹੈਗੇ, ਫਿਰ ਕਿਆ ਕਰਨਾ ਮੈਂ। ਬਾਕੀ ਮੌਸਮ ਸੋਹਣਾ ਖੁੱਲ੍ਹ ਗਿਆ, ਠੰਡ ਘੱਟ ਪਈ ਐ ਐਤਕੀ, ਜਿਹੀ ਜਿਹੀ ਪੈਣੀ ਚਾਹੀਦੀ ਤੀ ਉਹੋ ਜਿਹੀ ਠੰਡ ਪਈ ਓ ਨਹੀਂ। ਗਰਮੈਸ਼ ਹੋ ਗਈ ਹੁਣ ਤਾਂ ਰਾਤ ਨੂੰ, ਠੰਡ ਘੱਟ ਪਈ ਹੈ। ਬਾਕੀ ਫਸਲਾਂ ਬਾੜੀਆਂ ਵਧੀਆ ਬਾਈ ਸਭ ਦੀਆਂ, ਸਭ ਦੀਆਂ ਵਧੀਆ ਰੱਖੇ ਪਰਮਾਤਮਾ, ਸਭ ਨੂੰ ਦਵੇ ਝੋਲੀਆਂ ਭਰ ਭਰ। ਬਾਕੀ ਮੋਦੀ ਦਾ ਤਾਂ ਬੇੜਾ ਗਰਕ ਹੈਗਾ ਹੀ ਹੈ। ਚਲੋ ਡੱਲੇਵਾਲ ਸਾਹਿਬ ਵਿਚਾਰੇ, ਸਿਹਤ ਬਹੁਤ ਡਾਊਨ ਹੋ ਗਈ ਉਹਨਾਂ ਦੀ, ਕਿਥੇ ਘੋੜੇ ਵਾਂਗ ਆਪਣਾ ਸ਼ੇਰ ਵਾਂਗ ਦਹਾੜਦੇ ਤੇ। ਸੁੱਖ ਰੱਖੇ ਮਹਾਰਾਜ ਉਹਨਾਂ ਨੂੰ, ਪਰਮਾਤਮਾ ਠੀਕ ਠਾਕ ਰੱਖੇ। ਇਹੋ ਜਿਹੇ ਬੰਦਿਆਂ ਦੀ ਲੋੜ ਹੈ ਬਈ ਬਹੁਤ, ਕੋਈ ਨਹੀਂ ਮੂਹਰੇ ਹੁੰਦਾ, ਪੈਸੇ ਖਾ ਕੇ ਬਹਿ ਜਾਂਦੇ ਆ। ਇਹ ਬੰਦਿਆਂ ਦੀ ਬਹੁਤ ਜ਼ਿਆਦਾ ਲੋੜ ਹੈ, ਡੱਲੇਵਾਲ ਸਾਹਿਬ ਵਰਗਿਆਂ ਦੀ। ਵੀ ਪਰਮਾਤਮਾ ਇਹਨਾਂ ਦੀ ਸਿਹਤਾਂ ਬਣਾਈ ਰੱਖੇ, ਠੀਕ ਠਾਕ ਰੱਖੇ ਇਹਨੂੰ ਵਿਚਾਰੇ ਨੂੰ। ਸਾਰੇ ਅਰਦਾਸ ਕਰੋ ਬਾਈ ਠੀਕ ਠਾਕ ਰਹੇ ਡੱਲੇਵਾਲ ਸਾਹਿਬ, ਵਿਚਾਰਾ ਸੋਹਣਾ ਮੂਹਰੇ ਹੋ ਜਾਂਦਾ। ਚਲੋ ਜਾਂਦੇ ਨਹੀਂ ਆ ਲੋਕ, ਹੁਣ ਮੌਕਾ ਤਾਂ ਜਾਣਾ ਚਾਹੀਦਾ ਤਾ। ਬਾਕੀ ਰੋਡ ਵਾਲਿਆਂ ਨੇ ਤਾਂ ਕੱਢੇ ਪਏ ਆ, ਕੱਢੀਆਂ ਪਈਆਂ ਧੁੱਕੀਆਂ, ਅੱਜ ਹੋਰ ਕੱਲ੍ਹ ਨੂੰ ਹੋਰ, ਪਤਾ ਨਹੀਂ ਕਿੰਨਾ ਕੁ ਉੱਚਾ ਕਰਨਾ ਇਹਨਾਂ ਨੇ ਹਲੇ। ਉਰੇ ਤੇ ਤਾਂ ਬਹੁਤ ਉੱਚਾ ਕਰਤਾ ਰੋਡ, ਇਹ ਪੁਲਾਂ ਕਰਕੇ ਹੋ ਗਿਆ ਉੱਚਾ ਉਰੇ ਤੇ, ਕਿਉਂ ਪੁਲੇ ਬਹੁਤ ਆ ਗਏ। ਉਹ ਪੁਲ, ਆਹ ਪੁਲ, ਆਹ ਪੁਲ, ਉਹ ਪੁਲ, 5-6 ਪੁਲ ਐ 10 ਕਿੱਲਿਆਂ ਦੇ ਵਿੱਚ ਵਿੱਚ, 20 ਕਿੱਲੇ ਲਾ ਲਓ ਚੱਲ, 20 ਕਿੱਲਿਆਂ ਦੇ ਵਿੱਚ ਵਿੱਚ 5-6 ਪੁਲ ਹੋ ਗਏ। ਉੱਚਾ ਉੱਚਾ ਤਾਂ ਆਪੇ ਜਾਣਾ ਫਿਰ।
ਜੇ ਕਿਤੇ ਬਰਾਬਰ ਜੇ ਹੋ ਜਾਂਦਾ ਫਿਰ ਨਜ਼ਾਰਾ ਆ ਜਾਣਾ ਤਾਂ ਸਾਨੂੰ, ਫਿਰ ਥੋੜ੍ਹੀ ਜਿਹੀ ਹੋਰ ਗੱਲ ਬਣ ਜਾਣੀ ਸੀ। ਹੁਣ ਥੋੜ੍ਹਾ ਜਿਹਾ ਉੱਚਾ ਹੈ ਜ਼ਿਆਦਾ। ਉੱਥੇ ਕੱਟ ਬਣ ਗਿਆ ਜੀ, ਬਣ ਤਾਂ ਰਿਹਾ, ਬਾਕੀ ਬਈ ਪਤਾ ਨਹੀਂ ਇਹਨਾਂ ਦਾ ਜਿਹੜੀ ਵੀ ਹੁਣ ਤਾਂ ਪੂਰੀ ਰੱਖੀ ਵੀ ਹੈ। ਨਕਸ਼ੇ ਦੇ ਵਿੱਚ ਵੀ ਦੇਖਿਆ ਤਾਂ ਮੈਂ ਬਾਈ ਤੇ ਇੱਕ ਤੇ ਉਹ ਕਰ ਰਹੇ ਤੇ ਨਾ ਉੱਥੇ ਇੰਜੀਨੀਅਰ ਜੇ ਵਾ ਦਿਖਾਇਓ ਕਿਆ ਹਿਸਾਬ ਕਿਤਾਬ ਰੋਡ ਦਾ, ਕਿੱਧਰ ਨੂੰ ਜਾਣਾ। ਮੈਂ ਕਿਹਾ ਚੱਲ ਦੇਖਦਾ ਨਕਸ਼ਾ, ਦਿਖਾਤਾ ਉਹਨੇ ਵਿਚਾਰੇ ਨੇ। ਫਿਰ ਕਹਿੰਦਾ ਐਂ ਉਰੇ ਨੂੰ ਐਂ ਕੱਟ ਲੱਗੂਗਾ, ਇੱਧਰ ਨੂੰ ਚੜ੍ਹਨਗੇ, ਇੱਧਰ ਨੂੰ ਉਤਰਨਗੇ, ਉਹਨੇ ਜਾਣੀ ਦੱਸਤਾ। ਬਾਕੀ ਬਾਈ ਹੁਣ ਦੇਖੀ ਜਾਊਗੀ, ਨਕਸ਼ੇ ਤਾਂ ਇੱਕਣਾ ਹੀ ਹੈ। ਬਰਨਾਲੇ ਕਹਿੰਦੇ ਨੂੰ ਜਾਣਾ, ਬਰਨਾਲੇ ਤੇ ਇੱਕ ਹੋਰ ਰੋਡ ਬਣਦਾ, ਉਹਦੇ ਨਾਲ ਅਟੈਚ ਕਰ ਦੇਣਾ ਇਹ। ਇੱਕਣਾ ਇਹਨਾਂ ਦੇ ਖਾਸੇ ਪੰਗੇ ਜੇ ਆ, ਇੱਕ ਦੂਏ ਨਾਲ ਅਟੈਚ ਕਰੀ ਜਾਣਾ ਇਹਨਾਂ ਨੇ। ਉਰੇ ਤੇ ਐਂ ਲੈ ਜਾਣਾ ਬਰਨਾਲੇ ਨੂੰ, ਬਰਨਾਲੇ ਤੇ ਇੱਕ ਮਲੇਰਕੋਟਲੇ ਕੋਲ ਰੋਡ ਬਣਦਾ, ਉਹਦੇ ਨਾਲ ਮਿਲਾ ਦੇਣਾ ਇਹ। ਉਹ ਗਾਹਾਂ ਤੇ ਫਿਰ ਪਤਾ ਨਹੀਂ ਕਿੱਧਰ ਨੂੰ ਜਾਊਗਾ, ਫਰੀਦਕੋਟ ਇੱਧਰ ਇੱਕਣਾ ਜਾਣਾ ਹੈ। ਬਾਕੀ ਦਿਖਾਉਂਦੇ ਆ ਤੁਹਾਨੂੰ ਉਰੇ ਤੇ। ਲਓ ਬਈ ਹਾਈਵੇ ਦੇਖ ਲਓ ਕਿੰਨਾ ਚੱਕਤਾ ਉੱਪਰ, ਇੰਨਾ ਹੀ ਉੱਚਾ ਕਰਨਾ ਇਹਨਾਂ ਨੇ। ਹੋਰ ਕਿੰਨੀ ਕੁ ਮਿੱਟੀ ਪਾਈ ਜਾਂਦੇ ਆ, ਹਲੇ ਆਹ ਕਰਿਆ ਪਿਆ। ਇਹ ਪੁਲ ਤੇ ਵੀ ਉੱਚਾ ਲੈ ਜਾਣਾ, ਸ਼ਾਇਦ ਦੱਬ ਕੇ ਥੱਲੇ ਆਏ ਜਾਵੇ। ਉਹ ਲਾਏ ਪਏ ਆ ਦੇਖੋ, ਪਟੇ ਜਿਹੇ ਲਾ ਦਿੰਦੇ ਆ ਇਹ ਉਹਨਾਂ ਨੂੰ ਸਪੋਰਟਾਂ, ਜਿਹੜੇ ਬ੍ਰਿਜ ਜਿਹੇ ਲਾਉਂਦੇ ਆ ਬਾਹਰ ਨਾ ਗਿਰਨ, ਪਟੇ ਜਿਹੇ ਲਾ ਦਿੰਦੇ ਆ ਇਹ ਬਈ ਫੇਰ ਵੀ ਬਾਹਰ ਨੂੰ ਨਾ ਜਾਣ, ਉਹਦੇ ਕਰਕੇ ਲਾ ਦਿੰਦੇ ਆ ਪੱਟੇ। ਐ ਬਣੀ ਜਾਂਦਾ। ਆ ਗਈ ਗੱਡੀ, ਇੱਕ ਟਾਇਰ ਹੈ ਨਹੀਂ ਬਾਈ ਤੇਰਾ। ਇਹ ਹੋ ਗਿਆ। ਇੱਧਰ ਵੀ ਕਰਤੀ ਤਿਆਰੀ ਸ਼ੁਰੂ। ਇੱਕਣਾ ਇਹ ਟੋਟੇ ਜੇ ਮੁਕੰਮਲ ਕਰਕੇ ਫਿਰ ਗਾਹਾਂ ਵਾਲਾ ਟੋਟਾ, ਹੁਣ ਆਹ ਟੋਟਾ ਬਣਾਉਣਗੇ, ਫਿਰ ਉਤੇ ਗਾਹਾਂ ਇੱਕਣਾ ਇਹ ਹੁਣ ਚੱਲਦਾ। ਪਿੱਛੇ ਤਾਂ ਲੁੱਕ ਵੀ ਪੈ ਗਈ, ਇਹਨਾਂ ਨੇ ਕਰ ਦੇਣਾ ਚੱਲਦਾ, ਸਾਲ ਕੁ ਤੱਕ ਕਰ ਦੇਣਗੇ। ਉਹ ਦੇਖੋ ਬਾਈ, ਉਹ ਪੁਲ ਦੀ ਉਚਾਈ ਕਰ ਰਹੇ ਆ, ਉਹ ਪੁਲ ਬਣ ਰਿਹਾ ਨਾ ਸਾਹਮਣੇ, ਉਹਦੇ ਹਿਸਾਬ ਨਾਲ ਉੱਚਾ ਕਰਨਗੇ ਉਰੇ। ਉਹ ਪੁਲ ਬਣ ਰਿਹਾ ਸਾਹਮਣੇ।
ਉਹਦੇ ਹਿਸਾਬ ਨਾਲ ਕਰਨਗੇ ਉੱਚਾ। ਕੱਟ ਗਾਹਾਂ ਲੱਗਣਾ, ਫਿਰ ਕੱਟ ਦਿਖਾਉਂਗੇ ਤੁਹਾਨੂੰ। ਕੱਟ ਵੀ ਬਣਨ ਲੱਗ ਗਿਆ। ਪਹਿਲਾਂ ਤਾਂ ਐਂ ਤਾਂ ਵੀ ਲੱਗਣਾ ਨਹੀਂ ਹੈਗਾ, ਹੁਣ ਲੱਗਣਾ, ਕੰਫਰਮ ਹੋ ਗਿਆ, ਹੁਣ ਬਣਨ ਲੱਗ ਗਿਆ ਕੱਟ। ਉਹ ਵੀ ਦਿਖਾਉਂਗੇ, ਬਣਾ ਕੇ ਲਿਆਉਂਗੇ ਅੱਜ ਚੰਗੀ ਤਰ੍ਹਾਂ ਵੀਡੀਓ। ਬਾਕੀ ਆ ਦੇ ਮਿੱਟੀ ਪਾਈ ਜਾਂਦੇ ਆ, ਵਿੱਚ ਸਵਾਹ ਪਾਈ ਜਾਂਦੇ ਆ, ਉਹ ਲਾਈ ਜਾਂਦੇ ਆ। ਆਹ ਪੁਲੀ ਆ ਗਈ ਸਾਡੀ ਥੱਲੇ ਨੂੰ ਲੰਘਣ ਨੂੰ। ਐਂ ਜਾ ਕੇ ਕਿੱਥੇ ਕਾ ਪਹੀ ਖੋ ਗਈ ਆਏ। ਐਂ ਜਾ ਕੇ ਉਰੇ ਤੇ ਇੱਥੇ ਖੇਤ ਆ ਆਪਣੇ। ਬਾਕੀ ਚੱਲੀ ਜਾਂਦਾ ਕੰਮ ਇਹਨਾਂ ਦਾ ਹਾਲੇ। ਬਾਈ ਦਿਨਾਂ 'ਚ ਪਤਾ ਨਹੀਂ ਕਿਆ, ਰਾਤ ਦਿਨ ਨਹੀਂ ਇਹ ਟਿਕਦੇ ਹੈਗੇ। ਹਲੇ ਥੋੜ੍ਹੇ ਜਿਹੇ ਦਿਨ ਹੋਏ ਆ, ਇੱਧਰ ਨੂੰ ਅਸੀਂ ਲੰਘਦੇ ਹੁੰਦੇ ਤੇ ਐਂ। ਕਰ ਵੀ ਦਿਆ ਤਿਆਰ, ਬਹੁਤ ਸਪੀਡ ਹੈ ਇਹਨਾਂ ਦੀ। ਰਾਤ ਨੂੰ ਵੀ ਚੱਲੀ ਜਾਂਦੇ ਆ ਆਹ ਟੈਂਕਰ ਜੇ। ਹੁਣ ਤੁਹਾਨੂੰ ਕੱਲ੍ਹ ਨੂੰ ਦਿਖਾਊਂਗਾ ਵੀ ਦੇਖੀ ਇਹਨਾਂ ਨੇ ਕਿਆ ਕੁਛ ਕਰਿਆ ਵਾ ਹੋਣਾ ਉਰੇ ਇੱਕ ਦਿਹਾੜੀ 'ਚ। ਇੰਨਾ ਕੰਮ ਖਿੱਚਦੇ ਆ। ਮਸ਼ੀਨਰੀ ਆ ਬਈ, ਮਸ਼ੀਨਰੀ ਦਾ ਕੰਮ ਹੈ। ਕੋਈ ਵੀ ਚੀਜ਼ ਹੈ, ਸਹੂਲਤਾਂ ਮਸ਼ੀਨਰੀ ਮੌਜੂਦ ਹੈ, ਸਾਰਾ ਕੁਛ ਕੋਲ ਇਹਨਾਂ ਦੇ। ਕੰਮ ਤਾਂ ਆਪੇ ਨਿਬੜਨਾ ਫਿਰ। ਬਾਕੀ ਚਲੋ ਕੱਟ ਦਿਖਾਉਂਗੇ ਹੁਣ ਤੁਹਾਨੂੰ ਕਿੱਥੇ ਲੱਗਣਾ। ਆਹ ਬਣਦਾ ਵੀ ਰੋਡ, ਜਿਹੜੇ ਕਹਿੰਦੇ ਕੱਟ ਨਹੀਂ ਤਾਂ ਲੱਗਣਾ, ਕੱਟ ਉਰੇ ਲੱਗਣਾ ਸਾਡੇ ਚੜ੍ਹਨ ਵਾਸਤੇ। ਦਿਖਾਵਾਂ ਕਿੱਥੇ ਤੇ, ਇੱਧਰ ਤੇ ਆਉਣਾ, ਉਹ ਸੜਕ ਆ ਸਾਡੀ ਸਾਹਮਣੇ। ਇਹ ਆ ਇੱਥੇ ਸੜਕ ਆ, ਆਹ ਪੁਲ ਹੈ, ਇਹਦੇ ਲਾਗ ਲਾਗ ਐਂ ਆਉਣਾ, ਉਰੇ ਸੜਕ ਬਣਨੀ ਹੈ ਐਂ ਤੇ ਫਿਰ ਉੱਥੇ ਚੜਾਉਣਾ। ਆਹ ਦੇਖ, ਇੱਥੇ ਚੜ੍ਹਨਾ ਉੱਪਰ ਨੂੰ, ਉਤਰਨੇ ਨੂੰ ਵੀ ਬਣੂ ਉੱਧਰ ਨੂੰ। सड़क पे काम करते हैं।
ये रोड में काम।
अच्छा, रोड पे। यहाँ ऊपर चढ़ेगा?
अभी तो खालो है तो चढ़ने के लिए तो चढ़ जाबे करेगा सर जी।
चढ़ेगा नहीं?
अभी पिछड़ है ना, बगल साइड से होगा, सूखा होगा तो चल जाइएगा।
ना ना, वैसे बनाएंगे ऐसे चढ़ने के लिए बनेगा यहाँ?
हाँ, चढ़ने के लिए तो बनेगा जरूर सर जी।
बनेगा?
बनेगा, जो ये रास्ता है तो चढ़ेगा, ये बनेगा जरूर।
यहाँ सड़क से ऐसे आएगा, हैं?
ऐसे करके आएगा ये सब।
इधर से थोड़ी आएगा?
हाँ,
उधर से आएगा, उधर से ऐसे है, ऐ आएगा।
जी सर, इधर से भी आएगा, इधर से भी जाएगा।
ਆਹੋ, इधर से तो आएगा ही। ਇੱਕਣਾ ਬਣਨਾ ਬਈ। ਦੇਖੋ ਰੇ ਕੱਟ, ਜਿਹੜੇ ਕਹੀ ਜਾਂਦੇ ਕੱਟ ਨਹੀਂ ਲੱਗਣਾ, ਕੱਟ ਨਹੀਂ ਲੱਗਣਾ, ਲੱਗਣਾ ਸਾਡੇ ਕੱਟ ਉੱਥੇ ਲੱਗੂਗਾ। ਐਂ ਐਂ ਚੜੂਗਾ ਉੱਪਰ ਨੂੰ ਐ। ਉਹ ਛੱਡੀ ਵੀ ਹੈ ਨਾ ਜਗ੍ਹਾ ਨਹੀਂ, ਬਾਕੀ ਸਾਰੇ ਐਂ ਕਰਿਆ ਵਾ।
ਉੱਥੇ ਤੇ ਆਊਗਾ ਉਹ ਸੜਕ ਤੇ, ਐਂ ਅਲੱਗ ਅਲੱਗ ਸੜਕ ਬਣਾਉਣਗੇ, ਆ ਵੀ ਸੜਕ ਬਣੂ ਪਈ, ਇਹ ਐਂ ਚੜੂਗਾ ਫਿਰ ਉੱਥੇ। ਹੁਣ ਕਹਿਣਗੇ ਇਹਨਾਂ ਨੇ ਆਪਣੇ ਚੜ੍ਹਨ ਵਾਸਤੇ ਬਣਾਈ ਵੀ ਹੈ। ਇਹ ਤਾਂ ਉੱਪਰ ਨੂੰ ਆਉਂਦੇ ਆ ਉੱਥੇ ਤੇ ਚੜ੍ਹ ਕੇ, ਉੱਥੇ ਬਣਾਇਆ ਵਾ ਆਪਣੇ ਚੜ੍ਹਨ ਵਾਸਤੇ। ਉਰੇ ਨੂੰ ਤਾਂ ਇਹਨਾਂ ਨੇ ਜਗ੍ਹਾ ਖਰੀਦੀ ਆ ਹੋਰ, ਆ ਦੇਖ ਅਲੱਗ ਅਲੱਗ ਐਂ ਚੜਾਉਣ ਵਾਸਤੇ। ਨਹੀਂ ਫਿਰ ਹੋਰ ਜਗ੍ਹਾ ਖਰੀਦ ਕੇ ਕਿਆ ਕਰਨੀ ਸੀ ਇਹਨਾਂ ਨੇ। ਇੱਕਣਾ ਬਣੂਗਾ ਕੱਟ, ਇੱਥੇ ਆ ਕੇ ਚੜਾਉਣਗੇ, ਇੱਥੇ ਉਤਾਰਨਗੇ। ਹੋ ਗਿਆ ਨਾ ਕੱਟ ਕੰਫਰਮ? ਆਹ ਦੇਖ ਲਓ, ਰੋਡ ਤੇ ਕੱਟ ਲੱਗਣਾ ਹੀ ਲੱਗਣਾ ਬਈ।